ਭਗਵਾਨ ਸਦਾ ਸ਼ਿਵ ਦੀ ਕਥਾ ਸ਼ਿਵ ਮਹਾਪੁਰਾਣ ਦੇ ਗਿਆਰਾਂ ਖੰਡ ਦੇ ਅਨੁਸਾਰ ਅੱਜ ਅਸੀਂ ਪਹਿਲੇ ਖੰਡ ਤੋਂ ਪਹਿਲੇ ਅਧਿਆਇ ਦਾ ਕਥਾ ਆਰੰਭ ਕਰਨ ਲੱਗੇ ਹਾਂ। ਇੱਕ ਸਮੇਂ ਕਹਿੰਦੇ ਮਹਾਰਿਸ਼ੀ ਸ਼੍ਰੀ ਵੇਦ ਵਿਆਸ ਜੀ ਆਪਣੇ ਚੇਲੇ ਸ਼੍ਰੀ ਸੁੱਤ ਜੀ ਦੇ ਨਾਲ, ਜਿਨ੍ਹਾਂ ਨੇ ਗੁਰੂ ਵਿੱਦਿਆ ਦੇ ਨਾਲ ਗੁਰੂ ਸੇਵਾ ਦੇ ਦੁਆਰਾ ਇੱਕ ਵੱਡਾ ਅਹੁਦਾ ਪ੍ਰਾਪਤ ਕੀਤਾ ਸੀ, ਨੈਮਸ਼ਾਰਨਿਆ ਨਾਂ ਦੇ ਜੰਗਲ ਵਿੱਚ ਭਗਵਾਨ ਸਦਾ ਸ਼ਿਵ ਦੀ ਤਪੱਸਿਆ ਕਰ ਰਹੇ ਸਨ। ਉਹ ਹਮੇਸ਼ਾ ਸ਼ੰਕਰ ਜੀ ਦੇ ਧਿਆਨ ਵਿੱਚ ਲੀਨ ਰਹਿ ਕੇ ਉਹਨਾਂ ਦੇ ਗੁਣਾਂ ਦਾ ਕੀਰਤਨ ਕਰਿਆ ਕਰਦੇ ਸਨ। ਉਹਨਾਂ ਦਿਨਾਂ ਵਿੱਚ ਸੰਜੋਗ ਵਸ ਸ਼ੌਨਕ ਰਿਸ਼ੀ ਆਪਣੇ ਨਾਲ ਹੋਰ ਬਹੁਤ ਸਾਰੇ ਰਿਸ਼ੀਆਂ ਨੂੰ ਲੈ ਕੇ ਸ਼੍ਰੀ ਸੁੱਤ ਜੀ ਦੇ ਕੋਲ ਆਏ ਅਤੇ ਉਹਨਾਂ ਨੂੰ ਇਸ ਤਰ੍ਹਾਂ ਕਹਿਣ ਲੱਗੇ, ਹੇ ਸੁੱਤ ਜੀ, ਅਸੀਂ ਲੋਕ ਸੰਸਾਰ ਰੂਪੀ ਅਥਾਹ ਸਾਗਰ ਵਿੱਚ ਡੁੱਬੇ ਹੋਏ ਹਾਂ। ਸਾਡਾ ਪਰਮ ਸੁਭਾਗ ਹੈ ਕਿ ਅੱਜ ਅਸੀਂ ਤੁਹਾਡੇ ਦਰਸ਼ਨ ਪ੍ਰਾਪਤ ਕੀਤੇ ਹਨ। ਕਹਿੰਦੇ ਕੁਝ ਸਮੇਂ ਬਾਅਦ ਉਹ ਯੁੱਗ ਆਉਣ ਵਾਲਾ ਹੈ ਜਿਸ ਵਿੱਚ ਪੁਰਾਣੇ ਧਰਮ ਨਸ਼ਟ ਹੋ ਜਾਣਗੇ ਅਤੇ ਪਾਪਾਂ ਵਿੱਚ ਵਾਧਾ ਹੋਵੇਗਾ। ਲੋਕ ਪਾਪ ਕਰਿਆ ਕਰਨਗੇ, ਸਭ ਲੋਕ ਧਰਮ ਨੂੰ ਤਿਆਗ ਕੇ ਕੁਮਾਰਗ, ਬੁਰੇ ਰਸਤੇ ਤੇ ਚੱਲਿਆ ਕਰਨਗੇ। ਚਾਰੇ ਵਰਨ ਇਸ ਤਰ੍ਹਾਂ ਆਪਣੇ ਕਰਮਾਂ ਨਾਲ ਪਤਿਤ ਹੋ ਜਾਣਗੇ ਕਿ ਬ੍ਰਾਹਮਣ ਜਾਤੀ ਖੇਤੀ ਕਰਨ ਲੱਗੇਗੀ। ਬ੍ਰਾਹਮਣ ਛਲ ਕਰਨ ਵਿੱਚ ਬਹੁਤ ਚਲਾਕ ਹੋਣਗੇ ਅਤੇ ਆਪਣੇ ਧਰਮ ਨੂੰ ਭੁਲਾ ਦੇਣਗੇ। ਤੇ ਕਹਿੰਦੇ ਕਸ਼ੱਤਰੀਏ ਵੀ ਆਪਣੀ ਜਾਤੀ ਨੂੰ ਤਿਆਗ ਕੇ ਯੁੱਧ ਖੇਤਰ ਤੋਂ ਪਲਾਇਨ ਕਰਕੇ ਦੂਰ ਭੱਜ ਜਾਣਗੇ ਅਤੇ ਚੋਰੀ ਕਰਨ ਵਿੱਚ ਬਹੁਤ ਚੁਸਤੀ ਅਤੇ ਚਲਾਕੀ ਦਾ ਪ੍ਰਦਰਸ਼ਨ ਕਰਨਗੇ। ਉਹ ਸ਼ੂਦਰਾਂ ਦੀ ਤਰ੍ਹਾਂ ਕੰਮ ਕਰਨਾ ਪਸੰਦ ਕਰਨਗੇ ਅਤੇ ਉਸੇ ਹਾਲਾਤ ਵਿੱਚ ਰਹਿ ਕੇ ਖੁਸ਼ੀ ਨੂੰ ਅਨੁਭਵ ਕਰਿਆ ਕਰਨਗੇ। ਗਾਂ ਦੀ ਰੱਖਿਆ ਕਰਨਾ ਵੀ ਛੱਡ ਦੇਣਗੇ। ਇਸ ਤਰ੍ਹਾਂ ਕਸ਼ੱਤਰੀਏ ਜਾਤੀ ਬਹੁਤ ਹੀ ਅਨਿਆਈ ਅਤੇ ਦੁਖਦਾਈ ਹੋ ਜਾਏਗੀ। ਇਸੇ ਤਰ੍ਹਾਂ ਵੈਸ਼ ਵੀ ਆਪਣੇ ਉੱਚ ਧਰਮ ਦਾ ਤਿਆਗ ਕਰਕੇ ਪਾਪ ਕਰਮਾਂ ਦੁਆਰਾ ਧਨ ਇਕੱਠਾ ਕਰਿਆ ਕਰਨਗੇ ਅਤੇ ਉੱਤਮ ਮਾਰਗ ਨੂੰ ਠੁਕਰਾ ਦੇਣਗੇ। ਇਸੇ ਤਰ੍ਹਾਂ ਸ਼ੂਦਰ ਵੀ ਆਪਣੇ ਧਰਮ ਨੂੰ ਤਿਆਗ ਕੇ ਬ੍ਰਾਹਮਣਾਂ ਦਾ ਕੰਮ ਕਰਨ ਦੀ ਕੋਸ਼ਿਸ਼ ਕਰਨਗੇ। ਸ਼ੂਦਰਾਂ ਦੁਆਰਾ ਇਸ ਤਰ੍ਹਾਂ ਉਲਟੇ ਕੰਮ ਕੀਤੇ ਜਾਣ ਤੇ ਬ੍ਰਾਹਮਣਾਂ ਦਾ ਤੇਜ ਖਤਮ ਹੋ ਜਾਵੇਗਾ। ਅਜਿਹੀ ਦਸ਼ਾ ਵਿੱਚ ਸੰਪੂਰਨ ਮਨੁੱਖਾਂ ਦੀ ਉਮਰ ਵੀ ਘੱਟ ਹੋ ਜਾਏਗੀ। ਸੰਸਾਰ ਵਿੱਚ ਜਦ ਇਸ ਤਰ੍ਹਾਂ ਦਾ ਅਧਰਮ ਵੱਧ ਜਾਏਗਾ ਅਤੇ ਜਾਤੀ ਬੰਧਨ ਨਸ਼ਟ ਹੋ ਜਾਏਗਾ, ਉਸ ਸਮੇਂ ਭਿਖਾਰੀਆਂ ਦੁਆਰਾ ਭੀਖ ਮੰਗਣ ਤੇ ਵੀ ਉਹਨਾਂ ਨੂੰ ਕੋਈ ਕੁਝ ਦਾਨ ਨਹੀਂ ਦੇਵੇਗਾ। ਲੋਕ ਦਾਨ ਦੇਣਾ ਬੰਦ ਕਰ ਦੇਣਗੇ। ਵਰਨ ਸ਼ੰਕਰ ਮਨੁੱਖ ਆਪਣੇ ਆਪ ਨੂੰ ਉੱਚ ਕੁਲੀਨ ਸਮਝ ਕੇ ਲੋਕਾਂ ਨੂੰ ਬੁਰੀ ਨਜ਼ਰ ਨਾਲ ਦੇਖਣਗੇ। ਇਸਤਰੀਆਂ ਵੀ ਦੁਸ਼ਟ ਪ੍ਰਕਿਰਤੀ ਵਾਲੀਆਂ ਬਣ ਕੇ ਆਪਣੀ ਪਤੀ ਦੀ ਸੇਵਾ ਤੋਂ ਬੇਮੁਖ ਹੋ ਜਾਣਗੀਆਂ। ਅਜਿਹੀ ਅਵਸਥਾ ਵਿੱਚ ਸੰਤਾਨ ਵੀ ਆਪਣੇ ਮਾਤਾ-ਪਿਤਾ ਨਾਲ ਪਿਆਰ ਰੱਖਣਾ ਤਿਆਗ ਦੇਵੇਗੀ। ਮਨੁੱਖਾਂ ਵਿੱਚ ਸਬਰ, ਜਪ, ਤਪ ਨਸ਼ਟ ਹੋ ਜਾਏਗਾ। ਅਜਿਹੀ ਅਵਸਥਾ ਵਿੱਚ ਰੋਜ਼ ਸੱਚ ਦੀ ਕਮੀ ਹੁੰਦੀ ਜਾਏਗੀ ਅਤੇ ਅਧਰਮ ਵੱਧਦਾ ਜਾਵੇਗਾ।
ਹੇ ਸੁਤ ਜੀ, ਅਜਿਹੇ ਘੋਰ ਕਾਲ ਵਿੱਚ ਲੋਕ ਤਪਸਵੀਆਂ ਨੂੰ ਸਿਰਫ ਇਸ ਲਈ ਮਾਣ ਦੇਣਗੇ ਕਿਉਂਕਿ ਉਹ ਉਹਨਾਂ ਨੂੰ ਪੁੱਤਰ ਦੇਣ ਜਾਂ ਹੋਰ ਆਦਿ ਇੱਛਾ ਨੂੰ ਪੂਰੀ ਕਰਨ ਵਿੱਚ ਮਦਦ ਕਰਿਆ ਕਰਨਗੇ। ਇਸ ਯੁੱਗ ਵਿੱਚ ਸਿਰਫ ਵਾਲਾਂ ਨੂੰ ਸੰਭਾਲ ਲੈਣਾ ਹੀ ਸੁੰਦਰਤਾ ਦਾ ਲੱਛਣ ਹੋਵੇਗਾ ਅਤੇ ਲੋਕ ਆਪਣੇ ਵਾਲਾਂ ਨੂੰ ਕੱਟ ਦੇਣਗੇ। ਆਪਣੇ ਪੇਟ ਨੂੰ ਭਰ ਲੈਣਾ ਹੀ ਸਭ ਤੋਂ ਉੱਚਾ ਕੰਮ ਸਮਝਿਆ ਜਾਏਗਾ। ਭਲਾ ਤੁਸੀਂ ਹੀ ਦੱਸੋ, ਅਜਿਹੇ ਘੋਰ ਸਮੇਂ ਵਿੱਚ ਕਲਯੁਗ ਵਾਸੀ ਜੀਵ ਕਿਸ ਤਰ੍ਹਾਂ ਮੁਕਤੀ ਪ੍ਰਾਪਤ ਕਰ ਸਕਣਗੇ? ਉਹ ਆਪਣੇ ਪਾਪ ਅਤੇ ਦੁਸ਼ਕਰਮਾਂ ਨੂੰ ਭਸਮ ਕਰਕੇ ਸੱਚ ਦੀ ਰਾਹ ਨੂੰ ਅਪਣਾਉਣ ਵਿੱਚ ਕਿਸ ਤਰ੍ਹਾਂ ਸਮਰੱਥ ਹੋ ਜਾਣਗੇ? ਤੁਸੀਂ ਸਭ ਤਰ੍ਹਾਂ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਕਰਕੇ ਖੁਸ਼ੀ ਪ੍ਰਦਾਨ ਕਰਨ ਵਾਲੇ ਹੋ। ਅਸੀਂ ਲੋਕ ਇਸੇ ਤਰ੍ਹਾਂ ਦੇ ਕਲਯੁਗ ਵਿੱਚ ਡੁੱਬੇ ਹੋਏ ਹਾਂ। ਇਸੇ ਚਿੰਤਾ ਦੇ ਵਿੱਚ ਰਹਿ ਕੇ ਸਾਨੂੰ ਅੱਜ ਤੁਹਾਡੇ ਦਰਸ਼ਨਾਂ ਦਾ ਸੁਭਾਗ ਪ੍ਰਾਪਤ ਹੋਇਆ ਹੈ। ਹੁਣ ਕਿਰਪਾ ਕਰਕੇ ਕੋਈ ਅਜਿਹਾ ਤਰੀਕਾ ਦੱਸੋ ਜਿਸ ਨਾਲ ਸਾਡੀ ਇਹ ਚਿੰਤਾ ਖਤਮ ਹੋ ਜਾਵੇਗੀ ਅਤੇ ਖੁਸ਼ੀ ਪ੍ਰਾਪਤ ਕਰ ਸਕਾਂਗੇ। ਸੰਸਾਰੀ ਜੀਵਾਂ ਦਾ ਭਲਾ ਚਾਹੁਣ ਵਾਲੇ ਤੁਹਾਡੇ ਵਰਗਾ ਹੋਰ ਕੋਈ ਨਹੀਂ ਹੈ। ਤੁਸੀਂ ਭਗਵਾਨ ਵੇਦ ਵਿਆਸ ਜੀ ਦੀ ਬਹੁਤ ਸੇਵਾ ਕੀਤੀ ਹੈ ਅਤੇ ਬਹੁਤ ਸਾਰੇ ਪਾਪੀਆਂ ਨੂੰ ਪਾਪ ਰੂਪੀ ਸਮੁੰਦਰ ਤੋਂ ਪਾਰ ਉਤਾਰਿਆ ਹੈ। ਭਗਵਾਨ ਕ੍ਰਿਸ਼ਨ ਨੇ ਬਹੁਤ ਕਿਰਪਾ ਕਰਕੇ ਤੁਹਾਨੂੰ ਸੰਪੂਰਨ ਪੁਰਾਣ ਪੜ੍ਹਾਏ ਹਨ। ਇਸ ਲਈ ਤੁਸੀਂ ਸਾਡੇ ਤੇ ਵੀ ਜ਼ਰੂਰ ਕਿਰਪਾ ਕਰੋ। ਸ਼ੌਨਕ ਰਿਸ਼ੀ ਦੇ ਮੂੰਹੋਂ ਕੱਢੇ ਗਏ ਇਹਨਾਂ ਸ਼ਬਦਾਂ ਨੂੰ ਸੁਣ ਕੇ ਸੂਤ ਜੀ ਬਹੁਤ ਖੁਸ਼ ਹੋਏ ਅਤੇ ਉਹ ਆਪਣੀਆਂ ਅੱਖਾਂ ਤੋਂ ਪਿਆਰ ਭਰੇ ਅੱਥਰੂਆਂ ਦੀ ਵਰਖਾ ਕਰਦੇ ਹੋਏ ਇਸ ਤਰ੍ਹਾਂ ਬੋਲੇ, ਹੇ ਸ਼ੌਨਕ ਜੀ ਅਤੇ ਹੋਰ ਸਾਰੇ ਰਿਸ਼ੀ ਮਹਾਨੁਭਾਵੋ, ਤੁਸੀਂ ਲੋਕ ਪਰਮ ਗਿਆਨੀ ਅਤੇ ਸੰਪੂਰਨ ਸੰਸਾਰ ਦਾ ਭਲਾ ਚਾਹੁਣ ਵਾਲੇ ਹੋ। ਪਰ ਸੰਸਾਰੀ ਲੋਕਾਂ ਦੀ ਇਹ ਬੁੱਧੀ ਨਸ਼ਟ ਹੋ ਗਈ ਹੈ। ਇਸ ਲਈ ਹੁਣ ਮੈਂ ਤੁਹਾਡੀ ਇਸ ਪ੍ਰੀਤੀ ਦੇ ਅਧੀਨ ਹੋ ਕੇ ਭਗਵਾਨ ਸਦਾ ਸ਼ਿਵ ਦੀ ਉਸ ਪਰਮ ਸਤੁਤੀ ਦਾ ਵਰਣਨ ਕਰਾਂਗਾ, ਜਿਸ ਨੂੰ ਸੁਣ ਕੇ ਕਾਲ ਦੇ ਦੁੱਖ ਨਸ਼ਟ ਹੋ ਜਾਣਗੇ ਅਤੇ ਅਗਿਆਨੀ ਜੀਵਾਂ ਨੂੰ ਮੁਕਤੀ ਪ੍ਰਾਪਤ ਹੋਵੇਗੀ। ਇਹ ਕਾਰਨ ਹੈ ਕਿ ਜੋ ਲੋਕ ਬੁੱਧੀਮਾਨ ਹਨ, ਉਹ ਭਗਵਾਨ ਸਦਾ ਸ਼ਿਵ ਦੀ ਤਪੱਸਿਆ ਦੁਆਰਾ ਸੰਪੂਰਨ ਪਦਾਰਥਾਂ ਨੂੰ ਆਸਾਨੀ ਨਾਲ ਪ੍ਰਾਪਤ ਕਰ ਲੈਂਦੇ ਹਨ। ਸ਼ਿਵ ਲੋਕ ਵਿੱਚ ਕਿਸੇ ਵੀ ਤਰ੍ਹਾਂ ਦਾ ਸ਼ੋਕ ਅਤੇ ਦੁੱਖ ਕਦੇ ਵੀ ਨਹੀਂ ਵਾਪਰਨਾ। ਜੋ ਲੋਕ ਸ਼ਿਵ ਜੀ ਦਾ ਨਾਮ ਜਪਦੇ ਹਨ, ਉਹ ਬਹੁਤ ਸੰਤਾਨ ਪ੍ਰਾਪਤ ਕਰਦੇ ਹਨ। ਇਸ ਲਈ ਹੇ ਰਿਸ਼ੀਓ, ਠੀਕ ਇਹੀ ਹੈ ਕਿ ਇਸ ਸੰਸਾਰ ਨੂੰ ਦੁੱਖ ਰੂਪ ਸਮਝ ਕੇ ਸ਼ਿਵ ਜੀ ਦੇ ਚਰਨਾਂ ਵਿੱਚ ਹੀ ਪ੍ਰੀਤੀ ਲਗਾਈ ਜਾਵੇ। ਹੇ ਸ਼ੌਨਕ, ਸ਼ਿਵ ਜੀ ਦੀ ਭਗਤੀ ਕਰਨ ਵਿੱਚ ਵੇਦ ਵੀ ਅਸਮਰਥ ਹਨ। ਸ਼ਿਵ ਜੀ ਦੀ ਸਤੁਤੀ ਕਰਨ ਵਿੱਚ ਵੇਦ ਵੀ ਅਸਮਰਥ ਹਨ।
ਇਸ ਲਈ ਸ਼ਿਵ ਜੀ ਦਾ ਇੱਕ ਪਲ ਲਈ ਵੀ ਧਿਆਨ ਕਰਨਾ ਨਹੀਂ ਭੁੱਲਣਾ ਚਾਹੀਦਾ। ਇਹ ਬਹੁਤ ਵੱਡਾ ਪੁੰਨ ਹੈ। ਸੂਤ ਜੀ ਦੇ ਮੂੰਹੋਂ ਇਹ ਵਚਨ ਸੁਣ ਕੇ ਸ਼ੌਨਕ ਰਿਸ਼ੀ ਆਪਣੇ ਦੋਵੇਂ ਹੱਥ ਜੋੜ ਕੇ ਉਹਨਾਂ ਦੇ ਸਾਹਮਣੇ ਬੈਠ ਗਏ। ਉਸ ਤੋਂ ਬਾਅਦ ਸਭ ਰਿਸ਼ੀਆਂ ਨੇ ਆਪਸ ਵਿੱਚ ਵਿਚਾਰ ਪਰਾਮਰਸ਼ ਕਰਕੇ ਸੂਤ ਜੀ ਨੂੰ ਇਹ ਕਿਹਾ, ਹੇ ਸੂਤ ਜੀ, ਸ਼ਿਵ ਜੀ ਤਾਂ ਨਿਰਗੁਣ ਕਹਾਉਂਦੇ ਹਨ, ਉਹਨਾਂ ਨੇ ਚੰਗਾ ਗੁਣੀ ਰੂਪ ਕਿਸ ਤਰ੍ਹਾਂ ਧਾਰਨ ਕੀਤਾ ਹੈ? ਉਹਨਾਂ ਦੇ ਸੰਸਾਰ ਨੂੰ ਕਿਸ ਤਰ੍ਹਾਂ ਪੈਦਾ ਕੀਤਾ ਹੈ ਅਤੇ ਆਪ ਕਿਸ ਤਰ੍ਹਾਂ ਪੈਦਾ ਹੋਏ ਹਨ? ਇਹ ਪਰਲੇ ਕਾਲ ਵਿੱਚ ਸੰਸਾਰ ਨੂੰ ਨਸ਼ਟ ਕਰਕੇ ਆਪ ਕਿਸ ਤਰ੍ਹਾਂ ਸਥਿਤ ਰਹਿੰਦੇ ਹਨ? ਉਹ ਕਿਸ ਕੰਮ ਤੋਂ ਖੁਸ਼ ਹੁੰਦੇ ਹਨ ਅਤੇ ਖੁਸ਼ ਹੋ ਕੇ ਕਿਸ ਤਰ੍ਹਾਂ ਵਰਦਾਨ ਦਿੰਦੇ ਹਨ? ਸੂਤ ਜੀ, ਇਹ ਸਭ ਕਿੱਸਾ ਅਤੇ ਇਸ ਦੇ ਇਲਾਵਾ ਭਗਵਾਨ ਸਦਾ ਸ਼ਿਵ ਦੇ ਸੰਬੰਧ ਵਿੱਚ ਜੋ ਕੁਝ ਵੀ ਜਾਣਨ ਯੋਗ ਹੋਵੇ, ਤੁਸੀਂ ਉਸ ਨੂੰ ਸਾਨੂੰ ਦੱਸੋ, ਕਿਉਂਕਿ ਤੁਸੀਂ ਸ਼੍ਰੀ ਵੇਦ ਵਿਆਸ ਜੀ ਦੀ ਕਿਰਪਾ ਨਾਲ ਭੂਤ, ਭਵਿੱਖ ਅਤੇ ਵਰਤਮਾਨ ਇਹਨਾਂ ਤਿੰਨਾਂ ਕਾਲਾਂ ਦੀ ਗਤੀ ਨੂੰ ਜਾਣਨ ਦੇ ਯੋਗ ਹੋ। ਤਾਂ ਹੀ ਤਾਂ ਵਿਆਸ ਜੀ ਨੇ ਕਿਰਪਾ ਕਰਕੇ ਆਪਣੇ ਸ਼੍ਰੀ ਮੁਖ ਨਾਲ ਤੁਹਾਨੂੰ ਇਸ ਬ੍ਰਹਿਮੰਡ ਦਾ ਪੂਰਨ ਰਹੱਸ ਸਮਝਾ ਦਿੱਤਾ ਹੈ। ਇਹ ਗੱਲ ਪੱਕੀ ਹੈ ਕਿ ਜਦ ਤੱਕ ਉੱਚ ਬ੍ਰਹਮ ਗਿਆਨੀ ਨਾਲ ਭੇਟ ਨਹੀਂ ਹੁੰਦੀ, ਤਦ ਤੱਕ ਸ਼ੋਕ ਅਤੇ ਮੋਹ ਨਸ਼ਟ ਨਹੀਂ ਹੁੰਦਾ। ਅਸੀਂ ਤਾਂ ਉਸੇ ਨੂੰ ਵੱਡਾ ਕਿਸਮਤ ਵਾਲਾ ਮੰਨਦੇ ਹਾਂ ਜੋ ਸ਼ਿਵ ਜੀ ਦੇ ਕਥਾ ਕੀਰਤਨ ਨਾਲ ਆਪਣਾ ਸੰਬੰਧ ਹਮੇਸ਼ਾ ਬਣਾਈ ਰੱਖਦਾ ਹੈ। ਸੋ ਇੱਥੇ ਪਹਿਲਾ ਅਧਿਆਇ ਸੰਪੂਰਨ ਹੁੰਦਾ ਹੈ।